ਅਸੀਂ ਸਾਰਿਆਂ ਨੇ ਇਹ ਜਿਹੜੇ ਇਹਨਾਂ ਦੋਸ਼ੀਆਂ ਨੂੰ ਵਰਪਾਲਾ ਪਿੰਡ ਦੇ ਵਿੱਚ ਇਹਨਾਂ ਨੂੰ ਨੈਪ ਕੀਤਾ ਹੈਗਾ ਕਾਫੀ ਐਕਟਿਵ ਬੰਦੇ ਹੈਗੇ ਨੇ ਇਹਨਾਂ ਦੇ ਉੱਪਰ ਹਰ ਇੱਕ ਦੇ ਉੱਪਰ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਹਨ ਸਨੇਚਿੰਗ ਵਾਲੇ ਇਹ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈਗੀ ਹੈ ਇਹ ਡੇਟ 27 ਨਵੰਬਰ ਨੂੰ ਕਰੀਬ 27 28 ਦੀ ਰਾਤ अर्ਲੀ ਮਾਰਨਿੰਗ 2 ਵਜੇ ਦੀ ਵਾਰਦਾਤ ਹੈ 27 ਨਵੰਬਰ ਦੀ ਦਸੰਬਰ ਨਵੰਬਰ 27 ਨਵੰਬਰ ਦੀ ਵਾਰਦਾਤ ਹੈ ਉਸ ਦੌਰਾਨ ਭੰਡਾਰੀ ਪੁਲ ਦੇ ਉੱਪਰ ਇੱਕ ਸਨੇਚਿੰਗ ਹੋਈ ਸੀ ਜੋ ਕਿ ਬੱਚੇ ਇਗਜ਼ਾਮ ਦੇਣ ਆਏ ਸੀਗੇ ਤੇ ਉਹ ਆਪਣੇ ਹੋਟਲ ਦੇ ਵਿੱਚ ਜਾ ਰਹੇ ਸੀ ਉਹਨਾਂ ਕੋਲੋਂ ਸਨੇਚਿੰਗ ਹੋਈ ਸੀ ਚਾਰ ਮੁੰਡਿਆਂ ਨੇ ਸਨੇਚਿੰਗ ਕੀਤੀ ਸੀ ਇਹਨਾਂ ਦਾ ਫੋਨ ਖੋਇਆ ਸੀ ਉਹ ਸਾਡੇ ਕੋਲ ਥਾਣੇ ਐਸਐਚਓ ਗੁਰਪ੍ਰੀਤ ਸਿੰਘ ਕੋਲ ਆਏ ਤਾਂ ਉਹਨਾਂ ਨੇ ਕੁਇਕ ਐਕਸ਼ਨ ਕਰਦੇ ਹੋਏ ਟੀਮ ਡਿਪਲੋਏ ਕੀਤੀ ਤੇ ਉੱਚ ਸਾਨੂੰ ਕੁਝ ਸੀਸੀਟੀਜ਼ ਫੁਟੇਜ ਦੇ ਥਰੂ ਸਾਨੂੰ ਕੋਈ ਇਨਪੁਟ ਮਿਲੀ ਇਹਨਾਂ ਨੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਮੁੰਡਿਆਂ ਦੇ ਮੁੰਡਿਆਂ ਨੇ ਹੀ ਸੇਮ ਡੇਟ ਸੇਮ ਅੱਧੇ ਘੰਟੇ ਬਾਅਦ ਹੀ ਇੱਕ ਵਾਰਦਾਤ ਕੀਤੀ ਥਾਣੇ ਸੁਲਤਾਨਵਿੰਡ ਦੇ ਵਿੱਚ ਜਾਂਦੇ ਹੋਏ ਜੋ ਕਿ ਇਹ ਵਰਪਾਲਾ ਦੇ ਰਹਿਣ ਵਾਲੇ ਨੇ ਅਸੀਂ ਸਾਰਿਆਂ ਨੂੰ ਅਸੀਂ ਸਾਰਿਆਂ ਨੇ ਹੀ ਜਿਹੜੇ ਇਹਨਾਂ ਦੋਸ਼ੀਆਂ ਨੂੰ ਵਰਪਾਲਾ ਪਿੰਡ ਦੇ ਵਿੱਚ ਇਹਨਾਂ ਨੂੰ ਨੈਬ ਕੀਤਾ ਹੈਗਾ ਤੇ ਇਹਨਾਂ ਦੇ ਨਾਮ ਹਰਮਨ ਸਿੰਘ ਉਰਫ ਹਮਾ ਲਾਡੀ ਉਰਫ ਲੱਡੂ ਗੁਰਜਿੰਦਰ ਸਿੰਘ ਉਰਫ सोनू ਸਨੀ ਪੁੱਤਰ ਸਨੀ ਸਿੰਘ ਇਹ ਸਾਰੇ ਵਰਪਾਲਾਂ ਦੇ ਰਹਿਣ ਵਾਲੇ ਹਨ ਤੇ ਇਹ ਕਾਫੀ ਐਕਟਿਵ ਬੰਦੇ ਹੈਗੇ ਨੇ ਇਹਨਾਂ ਦੇ ਉੱਪਰ ਹਰ ਇੱਕ ਦੇ ਉੱਪਰ ਤਿੰਨ ਤਿੰਨ ਚਾਰ ਚਾਰ ਮੁਕਦਮੇ ਦਰਜ ਹਨ ਸਨੇਚਿੰਗ ਵਾਲੇ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਉੱਪਰ ਸਿਰਫ ਇਹਨਾਂ ਦੇ ਉੱਪਰ 379 22 ਦੇ ਪਰਚੇ ਨੇ ਜਿਹੜੇ ਮਾਰ ਦੇਣ ਦੀ ਨੀਅਤ ਦੇ ਨਾਲ ਆਪਾਂ ਸਨੇਚਿੰਗ ਕਰਦੇ ਆ ਉਹ ਮੈਂ ਚਾਹੁੰਦਾ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈਟ ਡੀਸੀਪੀ ਇਨਵੈਸਟੀਗੇਸ਼ਨ ਹਰਬੀ ਸਿੰਘ ਮੁੰਡੇਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈਟ ਆਲੋ ਵਿਜੇ ਸਰ ਡੀਸੀਪੀ ਲਾਣਾ ਆਰਡਰ ਤੇ ਮੈਡਮ ਹਰਕ ਅਮਲ ਜਿਹੜੇ ਸਾਡੇ ਏਡੀਸੀਪੀ 2 ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ ਹੈਟ ਅਸੀਂ ਸਾਰੇ ਇਹ ਸਾਰਿਆਂ ਨੇ ਹੀ ਬੜੇ ਵੱਧ ਚੜ ਕੇ ਇਹਨਾਂ ਵਾਰਦਾਤਾਂ ਨੂੰ ਟ੍ਰੇਸ ਕਰਨ ਦੇ ਵਿੱਚ ਅਸੀਂ ਕਾਮਯਾਬੀ ਕੀ ਹਾਸਲ ਕੀਤੀ ਆ ਜਿਹੜੇ ਚਾਰ ਮੁੱਖ ਐਕਟਿਵ ਬੰਦੇ ਨੇ ਉਹਨਾਂ ਨੂੰ ਅਸੀਂ ਕਾਬੂ ਕਰਨ ਦੇ ਵਿੱਚ ਇਹਨਾਂ ਦੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਮਤਲਬ ਵਧੀਆ ਕੰਮ ਕੀਤਾ ਹੈ ਜਿਆਦਾ ਤਰਵਾਰਦਾਤਾ ਕਿੱਥੇ ਕਰਦੇ ਨੇ ਸਰ ਛੋਟੀ ਉਮਰ ਦੇ ਲੱਗਦੀ ਕਿੰਨੀ ਉਮਰ ਹੈਗੀ ਇਹਨਾਂ ਦੀ ਇਹ ਸਾਰਿਆਂ ਦੀ بیوی 25-25 ਸਾਲ ਉਮਰ ਹੈਗੀ ਆ ਦੀ ਨਸ਼ੇ ਕਰਦੇ ਨੇ ਕੀ ਕਰਦੇ ਨੇ ਹੈ ਨਸ਼ੇ ਕਰਦੇ ਨੇ ਹਾਂਜੀ ਸਰ ਸਾਰੇ ਨਸ਼ੇ ਕਰਨ ਦੇ ਆਦੀ ਹਨ ਸਾਰੇ ਨਸ਼ੇ ਕਰਨ ਦੇ ਆਦੀ ਹਨ ਹੁਣ ਤੱਕ ਟੋਟਲ ਕਿੰਨੀਆਂ ਕੇ ਵਾਰਦਾਤਾਂ ਇਹਨੇ ਕਰੀ ਇਹ ਦੇਖੋ ਜੀ ਜੋ ਅਸੀਂ ਇਹਨਾਂ ਕੋਲੋਂ ਰਿਕਵਰੀ ਕੀਤੀ ਆ ਤਕਰੀਬਨ ਅਸੀਂ 11 ਮੋਬਾਈਲ ਫੋਨ ਰਿਕਵਰ ਕੀਤੇ ਨੇ ਇਹਨਾਂ ਤੋਂ ਇੱਕ ਬਾਈਕ ਰਿਕਵਰ ਕੀਤੀ ਆ ਜੋ ਕਿ ਇਹਨਾਂ ਨੇ ਵੀ ਇਹ ਚੋਰੀ ਕੀਤਾ ਹੋਇਆ ਸੀਗਾ ਫਤਾਪੁਰ ਏਰੀਆ ਦੇ ਵਿੱਚੋਂ ਉਸ ਚੋਰੀ ਦੇ ਬਾਈਕ ਦੇ ਉੱਪਰ ਹੀ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਇੱਕ ਬਾਈਕ ਤੇ ਚਰਜ ਲਈ ਜਾਂਦੇ ਹੁੰਦੇ ਸੀ ਹਾਂਜੀ ਬਿਲਕੁਲ ਜੀ ਇੱਕ ਬਾਈਕ ਤੇ ਇੱਕ ਇਹਨਾਂ ਦਾ ਬੰਦਾ ਕੇ ਖੜਾ ਹੁੰਦਾ ਸੀਗਾ ਤੇ ਨੇ ਜਾਂਦੇ ਟ੍ਰਿਪਲਿੰਗ ਕਰਕੇ ਜਾਂਦੇ ਹੁੰਦੇ ਸੀਗੇ ਰਸਕਲੀਅਰ ਕਰਨ ਵਾਸਤੇ علاوہ ਪਾਲਾ ਵੀ ਪਰਚੇ ਸਾਰੇ ਇਨਾਂ ਤੇ ਹਾਂਜੀ ਪਹਿਲਾਂ ਵੀ ਪਰਚੇ ਦਰਜ ਨੇ ਜੀ ਥਾਣੇ ਦਿਹਾਤੀ ਦੇ ਵਿੱਚ ਜਾਟੀ ਪਿੰਡ ਜੰਡਿਆਲਾ ਗੁਰੂ ਮਕਬੂਲਪੁਰਾ ਏਰੀਆ ਦੇ ਵਿੱਚ ਬੀਡ ਵਿਜਨ ਫਿਰ ਵੇਰਕੇ ਥਾਣੇ ਦੇ ਵਿੱਚ ਕਾਫੀ ਪਰਚੇ ਦਰਜ ਨੇ ਹੁਣ ਜਿਹੜੇ 11 ਫੋਨ ਇਹਨਾਂ ਨੇ ਸਨੇਚਰ ਸਨੇਚਿੰਗ ਕੀਤੇ ਹੋਏ ਨੇ ਜਿਨ੍ਹਾਂ ਦੇ ਵਿੱਚੋਂ ਕਾਫੀ ਪਰਚੇ ਵੀ ਦਰਜ ਹਨ ਜਿਨ੍ਹਾਂ ਦੇ ਵਿੱਚ ਬਾਕੀ ਜਿਹੜੇ ਪਰਚੇ ਜਿਹੜੇ ਵਾਰਦਾਤਾਂ ਜਿੱਥੋਂ ਜਿੱਥੋਂ ਇਹਨਾਂ ਨੇ ਮੋਬਾਈਲ ਫੋਨ ਰਿਕਵਰ ਕੀਤਾ ਸਨਾਚ ਕੀਤੇ ਹਨ ਉਹ ਅਸੀਂ ਟ੍ਰੇਸ ਕਰ ਰਹੇ ਹਾਂ ਜੀ ਚਾਰ ਬੰਦੇ ਤਾਂ ਇਹ ਗੈਂਗ ਜੀ ਆ ਹੋਰ ਵੀ ਬੰਦੇ ਹਾਂਜੀ ਉਹ ਫਰਦਰ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਜੀ ਜਿੱਦਾਂ ਵੀ ਇਨਵੈਸਟੀਗੇਸ਼ਨ ਦੇ ਵਿੱਚ ਬੰਦੇ ਹੋਰ ਇਹਨਾਂ ਦੇ ਸਾਹਮਣੇ ਆਉਣਗੇ ਅਸੀਂ ਤੁਹਾਡੇ ਸਾਹਮਣੇ ਜਰੂਰ ਇਹਨਾਂ ਦੇ ਨਾਮ ਰੱਖਾਂਗੇ ਜੀ ਪਰ ਦੇਖੀ ਕਰਦੇ ਸੀ ਪਹਿਲੇ ਸਾਰੇ ਨਹੀਂ ਜੀ ਜਿਹੜਾ ਈਜ਼ੀ ਟਾਰਗੇਟ ਹੁੰਦਾ ਰਹੀ ਜਿਹੜਾ ਕੋਈ ਈਜ਼ੀ ਟੂ ਟੇਕ ਜਿਹੜਾ ਟਾਰਗੇਟ ਹੋਊਗਾ ਉਹਨਾਂ ਨੂੰ ਉਹੀ ਉਹਨਾਂ ਨੂੰ ਵਾਰਦਾਤ ਦਿੰਦੇ ਹਾਂ